ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਇੱਕ ਖਬਰ ਹੈ ਜੀ ਹਿਸਾਰ ਤੋਂ। ਇਹ ਜਿਹੜੀ ਖਬਰ ਆ ਨਾ, ਇਹਦੇ ਨਾਲ ਦੀਆਂ ਖਬਰਾਂ ਪਹਿਲਾਂ ਵੀ ਮੈਂ ਤੁਹਾਨੂੰ ਬਹੁਤ ਵਾਰੀ ਸੁਣਾ ਚੁੱਕਾ ਔਰ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਇੱਦਾਂ ਦੀਆਂ ਖਬਰਾਂ ਪਹਿਲਾਂ ਬਹੁਤ ਵਾਰੀ ਪੜ੍ਹੀਆਂ ਅਤੇ ਸੁਣੀਆਂ ਵੀ ਜ਼ਰੂਰ ਹੋਣਗੀਆਂ। ਅਸਲ ਦੇ ਵਿੱਚ ਹੋਇਆ ਕੀ ਹੈ, ਹਿਸਾਰ ਦੇ ਵਿੱਚ ਨਾ ਜੀ ਅੱਜ C E T ਦੀ ਪ੍ਰੀਖਿਆ ਹੋਣ ਡਈ ਸੀਗੀ ਔਰ ਉਸ ਪ੍ਰੀਖਿਆ ਦੇ ਵਿੱਚ ਭਾਗ ਲੈਣ ਵਾਸਤੇ ਜਿੱਥੇ ਹੋਰ ਅੱਡ-ਅੱਡ ਇਲਾਕਿਆਂ ਤੋਂ ਵਿਦਿਆਰਥੀ ਉੱਥੇ ਪਹੁੰਚੇ ਹੋਏ ਸੀਗੇ ਪ੍ਰੀਖਿਆ ਦੇਣ ਦੇ ਵਾਸਤੇ, ਇੱਦਾਂ ਹੀ ਇੱਕ ਹੋਰ ਵਿਦਿਆਰਥੀ ਜਿਹੜਾ ਕਿ ਸਰਦਾਰ ਹੈ, ਸਿੱਖ ਹੈ, ਉਹ ਵੀ ਉੱਥੇ ਪਹੁੰਚਦਾ ਹੈ। ਜਦੋਂ ਉੱਥੇ ਪ੍ਰੀਖਿਆ ਦੇਣ ਵਾਸਤੇ ਅੰਦਰ ਜਾਣ ਲੱਗਦਾ, ਤਲਾਸ਼ੀ ਵਗੈਰਾ ਲੈਂਦੇ ਹੀ ਹੈਗੇ ਆ, ਤਾਂ ਆ ਜਿੱਦਾਂ ਜਿਵੇਂ ਹੁਣ ਸਿੱਖਾਂ ਨੇ ਆਪਣੇ ਹੱਥਾਂ ਦੇ ਵਿੱਚ ਕੜੇ ਪਹਿਨੇ ਹੁੰਦੇ ਆ, ਸਿੱਖ ਨੌਜਵਾਨਾਂ ਨੇ, ਹਰੇਕ ਸਿੱਖ ਪਹਿਨਦਾ ਹੈਗਾ ਆਹ ਕੜਾ, ਇਹ ਸਿੱਖਾਂ ਦਾ ਸਾਡਾ ਕਕਾਰ ਵੀ ਹੈਗਾ। ਇਹ ਕੜੇ ਨੂੰ ਲੈ ਕੇ ਉੱਥੇ ਵਿਵਾਦ ਸ਼ੁਰੂ ਹੋ ਗਿਆ। ਜਿਹੜੇ ਉੱਥੇ ਬਾਹਰ ਪੁਲਿਸ ਵਾਲੇ ਸੀਗੇ ਡਿਊਟੀ ਦੇ ਦੌਰਾਨ, ਉਹ ਕਹਿਣ ਲੱਗੇ ਕਿ ਭਾਈ ਇਹ ਕੜਾ ਪਾ ਕੇ ਤੂੰ ਅੰਦਰ ਨਹੀਂ ਜਾ ਸਕਦਾ। ਉੱਥੇ ਬਹੁਤ ਹੀ ਜ਼ਿਆਦਾ ਹੰਗਾਮਾ ਹੋ ਗਿਆ। ਹਾਲਾਂਕਿ ਉੱਥੇ ਉਹਨਾਂ ਨੇ ਜ਼ਿਕਰ ਵੀ ਕੀਤਾ ਕਿ ਭਾਰਤ ਦਾ ਜਿਹੜਾ ਸੰਵਿਧਾਨ ਵਾ ਉਹਦੇ ਵਿੱਚ ਸਿੱਖਾਂ ਦੇ ਲਈ ਪੰਜ ਕਕਾਰੀ ਵਰਦੀ ਧਾਰਨ ਕਰਨਾ ਬੇਹੱਦ ਜ਼ਰੂਰੀ ਹੈ ਔਰ ਤੁਸੀਂ ਉਹਨੂੰ ਰੋਕ ਨਹੀਂ ਸਕਦੇ ਹੈਗੇ, ਉਹਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਜਗ੍ਹਾ ਦੇ ਉੱਪਰ ਕੋਈ ਪਾਬੰਦੀ ਨਹੀਂ ਹੈ। ਪਰ ਉਹ ਫਿਰ ਵੀ ਜਿੱਦ ਕਰੀ ਗਏ, ਕਹਿੰਦੇ ਕਿ ਨਾ, ਇਹ ਸਿੱਖ ਨੌਜਵਾਨ ਅੰਦਰ ਕੜੇ ਦੇ ਨਾਲ ਪ੍ਰੀਖਿਆ ਦੇਣ ਵਾਸਤੇ ਨਹੀਂ ਜਾਊਗਾ। ਔਰ ਜਦੋਂ ਬਹੁਤ ਹੀ ਜ਼ਿਆਦਾ ਰੌਲਾ ਪਿਆ ਤਾਂ ਫਿਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਹੈਗੇ ਆ ਸੁੱਖ ਸਾਗਰ ਸਿੰਘ, ਉਹ ਵਿੱਚ ਪੈ ਗਏ। ਉਹਨਾਂ ਨੇ ਆਖਿਆ ਭਈ ਧਰਨਾ ਲੱਗੂਗਾ ਪੂਰਾ ਫਿਰ ਇੱਥੇ ਐਨ, ਜੇ ਤੁਸੀਂ ਇਸ ਨੌਜਵਾਨ ਨੂੰ ਅੰਦਰ ਨਹੀਂ ਜਾਣ ਦਿੰਦੇ। ਤਾਂ ਉਸ ਤੋਂ ਬਾਅਦ ਸੁਣਨ ਵਿੱਚ ਆਇਆ ਕਿ ਫਿਰ ਉਸ ਨੌਜਵਾਨ ਨੂੰ ਪ੍ਰੀਖਿਆ ਦੇ ਵਿੱਚ ਸ਼ਾਮਲ ਹੋਣ ਦੇ ਲਈ ਭੇਜ ਦਿੱਤਾ ਗਿਆ ਅੰਦਰ, ਉਹਨੂੰ ਆਗਿਆ ਫਿਰ ਮਿਲ ਗਈ। ਪਰ ਗੱਲ ਇਹ ਹੈ ਵੀ ਇਹ ਘਟਨਾਵਾਂ ਬਾਰ-ਬਾਰ ਵਾਪਰਦੀਆਂ ਤੇ ਵਾਪਰਦੀਆਂ ਕਿਉਂ ਨੇ? ਹਿਸਾਰ ਦੇ ਵਿੱਚ ਹੋ ਗਿਆ ਇਹ, ਇੱਥੇ ਪੰਜਾਬ ਦੇ ਵਿੱਚ ਇੱਕ ਵਾਰ ਨਹੀਂ, ਇੱਕ ਤੋਂ ਵਧੇਰੇ ਵਾਰ ਇੱਦਾਂ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਨੇ, ਪੰਜਾਬੋਂ ਬਾਹਰ ਵੀ ਵਾਪਰਦੀਆਂ ਨੇ। ਅੱਛਾ, ਸਕੂਲਾਂ ਦੇ ਵਿੱਚ ਨਾ ਵਿਦਿਆਰਥੀਆਂ ਨੂੰ ਕਿਹਾ ਜਾਂਦਾ ਕੜੇ ਨਾ ਪਾ ਕੇ ਜਾਓ। ਮੈਂ ਕਈ ਸਕੂਲਾਂ ਦੇ ਵਿੱਚ ਆਪ ਵੀ ਨਾਲ ਜਾਂਦਾ ਹੈਗਾ, ਕਈ ਵਾਰੀ ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਾਂਦੇ ਆ, ਆਪਣੇ ਇਲਾਕੇ ਦੇ ਵਿੱਚ ਵੀ ਕਈ ਵਾਰ ਜਾਣਾ ਪੈਂਦਾ ਹੈਗਾ ਜਦੋਂ ਕਿਧਰੇ ਕੋਈ ਇੱਦਾਂ ਦੀ ਸਮੱਸਿਆ ਆਉਂਦੀ ਹੈ। ਇੱਕ ਵਾਰ ਸਾਡੇ ਲਾਗੇ ਨਾ ਸਕੂਲ ਹੈਗਾ ਇੱਕ ਬੱਚਿਆਂ ਦਾ, ਉੱਥੇ ਗਏ ਅਤੇ ਉਹ ਕਹਿੰਦੇ ਕਿ ਵਿਦਿਆਰਥੀਆਂ ਦੇ ਆਪਾਂ ਨਾ ਕੜੇ ਲਹਾ ਲਹਾ ਕੇ ਰੱਖੇ ਹੋਏ ਆ। ਸਾਡੇ ਜਾਣਕਾਰ ਸੀਗੇ, ਉਹ ਕਹਿੰਦੇ ਸਾਡੇ ਬੱਚੇ ਨਾਲ ਧੱਕਾ ਕਰਦੇ ਹੈਗੇ ਆ ਉਹ, ਵੀ ਨਾਲ ਚੱਲਿਓ। ਆਪਾਂ ਪੰਜ ਸੱਤ ਜਣੇ ਇਕੱਠੇ ਹੋ ਕੇ ਉੱਥੇ ਚੱਲ ਗਏ ਅਤੇ ਪ੍ਰਿੰਸੀਪਲ ਸਾਹਿਬ ਇਹ ਕਹਿਣ ਲੱਗੇ, ਕਹਿੰਦੇ ਕਿ ਵਿਦਿਆਰਥੀਆਂ ਨੇ ਆਪਣੇ ਹੱਥ ਦੇ ਵਿੱਚ ਕੜੇ ਪਾਏ ਹੁੰਦੇ ਆ, ਉਹ ਕਿਸੇ ਦਾ ਕਿਸੇ ਦਾ ਨੁਕਸਾਨ ਕਰ ਸਕਦੇ ਆ, ਕਿਸੇ ਦਾ ਨੁਕਸਾਨ ਨਾ ਕਰ ਸਕਣ, ਇਸ ਕਰਕੇ ਕਹਿੰਦੇ ਆਪਾਂ ਉਹਨਾਂ ਦੇ ਕੜੇ ਲਹਾ ਕੇ ਰੱਖੇ ਹੋਏ ਆ। ਮੈਂ ਕਿਹਾ ਜੀ ਅੱਛਾ। ਕਹਿੰਦੇ ਉਹ ਦੇਖੋ ਪਰਲੇ ਪਾਸੇ ਅਲਮਾਰੀ ਖੋਲ੍ਹੀ, ਕਹਿੰਦੇ ਆਹ ਦੇਖੋ ਕਿੰਨੇ ਕੜੇ ਇੱਥੇ ਰੱਖੇ ਹੋਏ ਆ ਆਪਾਂ। ਮਤਲਬ ਪਹਿਲਾਂ ਹੋਰ ਵੀ ਕਈ ਵਿਦਿਆਰਥੀਆਂ ਦੇ ਉਹਨਾਂ ਨੇ ਕੜੇ ਲੁਹਾ ਲੁਹਾ ਕੇ ਉੱਥੇ ਰੱਖੇ ਹੋਏ ਸੀਗੇ। ਬਹੁਤ ਜ਼ਿਆਦਾ ਉੱਥੇ ਤਲਖ ਕਲਾਮੀ ਹੋਈ। ਜਿਹੜੇ ਮੇਰੇ ਨਾਲ ਦੇ ਸੱਜਣ ਮਿੱਤਰ ਸੀਗੇ ਉਹਨਾਂ ਨੇ ਬਹੁਤ ਜ਼ਿਆਦਾ ਐਨ ਚੰਗੀ ਤਰ੍ਹਾਂ ਰੱਜ ਕੇ ਵਰੇ। ਉੱਥੇ ਨਾ ਪੇਪਰ ਵੇਟ ਪਿਆ ਹੋਇਆ ਸੀਗਾ। ਉਹ ਕਹਿਣ ਲੱਗੇ ਕਿ ਤੁਹਾਨੂੰ ਇੱਦਾਂ ਕਿਉਂ ਲੱਗਦਾ ਹੈਗਾ ਵੀ ਇਹ ਜਿਹੜਾ ਕੜਾ ਹੈਗਾ, ਸਿੱਖਾਂ ਦਾ ਜਿਹੜਾ ਕਕਾਰ ਹੈਗਾ, ਤੁਹਾਨੂੰ ਉਹੀ ਕਿਉਂ ਚੁੱਭਦਾ ਹੈਗਾ? ਇੱਥੇ ਪੇਪਰ ਵੇਟ ਪਿਆ ਹੋਇਆ, ਜੇ ਚੁੱਕ ਕੇ ਕਿਸੇ ਨੇ ਕਿਸੇ ਦਾ ਸਿਰ ਪਾੜਨਾ ਹੋਵੇ ਤਾਂ ਪੇਪਰ ਵੇਟ ਵੀ ਚੁੱਕ ਕੇ ਮਾਰਿਆ ਜਾ ਸਕਦਾ।
ਆਹ ਪੈਨ ਹੁੰਦਾ ਹੈਗਾ ਜੀ, ਆਹ ਪੈਨ ਦਾ ਤਿੱਖਾ ਜਿਹਾ ਜਿਹੜਾ ਹੈਗਾ, ਇਹ ਕਿਸੇ ਦੇ ਮਾਰ ਦਿਓ, ਇਹ ਬਥੇਰਾ ਨੁਕਸਾਨ ਕਰ ਸਕਦਾ ਆ। ਕਿਸੇ ਦੇ ਅੱਖ ਨੱਕ ਦੇ ਵਿੱਚ ਜੇ ਕੋਈ ਮਾਰ, ਨੁਕਸਾਨ ਕਿਸੇ ਵੀ ਤਰੀਕੇ ਦੇ ਨਾਲ ਕੋਈ ਕਿਸੇ ਦਾ ਕਰ ਸਕਦਾ ਆ। ਉੱਥੇ ਗਮਲੇ ਪਏ ਸੀਗੇ। ਮੈਂ ਕਿਹਾ ਜੀ ਉੱਦਾਂ ਇੱਕ ਗੱਲ ਆ, ਜੇ ਇੱਥੋਂ ਗਮਲਾ ਚੁੱਕ ਕੇ ਕੋਈ ਕਿਸੇ ਦੇ ਸਿਰ ਦੇ ਵਿੱਚ ਮਾਰ ਦੇਵੇ, ਆਹ ਗਮਲੇ ਤੁਸੀਂ ਇਕੱਠੇ ਕਰਕੇ ਇੱਥੋਂ ਕਿਉਂ ਨਹੀਂ ਆਸੇ-ਪਾਸੇ ਰੱਖੇ? ਇਹਦਾ ਕੋਈ ਪ੍ਰਬੰਧ ਕਰ ਲਓ। ਆਹ ਪੇਪਰ ਵੇਟ ਕਿਉਂ ਰੱਖਿਆ ਹੋਇਆ? ਆਹ ਮਿੰਟ ਵਿੱਚ ਕੋਈ ਨਿਆਣਾ ਚੱਕ ਕੇ ਕਿਸੇ ਦੇ ਮਾਰ ਦੇਵੇ ਜੇ, ਫਿਰ ਉਹਦਾ ਹੱਲ ਕੀ ਤੁਹਾਡੇ ਕੋਲ ਹੈਗਾ ਆ? ਸੋ ਆ ਜਾ ਕੇ ਉੱਥੇ ਗੱਲ ਇਹ ਹੋ ਰਹੀ ਸੀਗੀ, ਮੈਂ ਉਹਨਾਂ ਨੂੰ ਇਹ ਗੱਲ ਕਹਿਣ ਦੀ ਕੋਸ਼ਿਸ਼ ਕਰਨ ਡਿਆ ਸੀਗਾ ਕਿ ਮਸਲਾ ਇਸ ਗੱਲ ਦਾ ਨਹੀਂ ਲੱਗਣ ਡਿਆ ਭਈ ਕੋਈ ਵਿਦਿਆਰਥੀ ਕਿਸੇ ਦੂਜੇ ਵਿਦਿਆਰਥੀ ਦਾ ਨੁਕਸਾਨ ਕਰ ਸਕਦਾ। ਮਸਲਾ ਤਾਂ ਮੈਨੂੰ ਇਹ ਲੱਗਣ ਡਿਆ ਵੀ ਜਿਹੜੇ ਸਿੱਖਾਂ ਦੇ ਆ ਕਕਾਰ ਵਾ ਨਾ, ਤੁਹਾਨੂੰ ਇਹ ਚੁੱਭਦੇ ਆ। ਆ ਹੁਣ ਘਸੁੰਨ ਦੇ ਨਾਲ ਹੀ ਕੋਈ ਕਿਸੇ ਦਾ ਕਿਸੇ ਦੇ ਬੁੱਲ ਪਾੜ ਦਊ, ਜੇ ਕੋਈ ਕਿਸੇ ਦੇ ਘਸੁੰਨ ਜੜ ਦੇ, ਕੋਈ ਕਿਸੇ ਦੀ ਅੱਖ ਸੁਜਾ ਦੇਵੇ ਘਸੁੰਨ ਦੇ ਨਾਲ ਹੀ, ਤੇ ਫਿਰ ਘਸੁੰਨ ਦਾ ਕੀ ਕਰੋਗੇ? ਆਹ ਹੱਥ ਦਾ ਕੀ ਕਰੋਗੇ? ਪਹਿਲਾਂ ਹੱਥ ਲਹਾ ਕੇ ਰੱਖ ਲਓਗੇ? ਉੱਥੇ ਬਹੁਤ ਜ਼ਿਆਦਾ ਗੱਲਾਂ ਬਾਤਾਂ ਹੋਈਆਂ। ਸੋ ਆ ਜਾ ਕੇ ਮੁੱਕਦੀ ਗੱਲ ਇਹ ਹੈ, ਉੱਥੇ ਨਾ ਇੱਕ ਮੈਡਮ ਸੀਗੇ, ਉਹ ਕਹਿਣ ਲੱਗੇ ਤੁਸੀਂ ਕਹਿੰਦੇ ਜੋ ਮਰਜ਼ੀ ਕਰੀ ਚਲੋ, ਜਿੱਦਾਂ ਮਰਜ਼ੀ ਕਰੀ ਚੱਲੋ, ਇੱਥੇ ਪਹਿਲਾਂ ਬਹੁਤ ਵਾਰੀ ਇੱਦਾਂ ਹੋਇਆ, ਕੜਾ ਕਹਿੰਦੇ ਮਾਰਿਆ ਕਿਸੇ ਨੇ ਕਿਸੇ ਦੇ, ਤੇ ਕੜੇ ਦੇ ਨਾਲ ਕਹਿੰਦੇ ਅੱਗੇ ਇੱਕ ਦੋ ਵਾਰੀ ਵਿਦਿਆਰਥੀਆਂ ਨੂੰ ਕਿਸੇ ਨੇ ਜ਼ਖਮੀ ਵੀ ਕੀਤਾ ਹੈਗਾ। ਮਤਲਬ ਉਹਨਾਂ ਨੇ ਇਹ ਦਲੀਲ ਦਿੱਤੀ, ਇਸ ਕਰਕੇ ਆਪਾਂ ਲਹਾ ਲਿਆ। ਹੁਣ ਮੈਂ ਕਿਹਾ ਜਿਹੜੇ ਆ ਗਮਲੇ ਪਏ ਹੋਏ ਇੱਥੇ, ਇਹ ਤੁਸੀਂ ਗਮਲੇ ਕਦੋਂ ਨੂੰ ਚੁੱਕੋਗੇ? ਕੀ ਤੁਸੀਂ ਇਹ ਗਮਲੇ ਉਦੋਂ ਚੁੱਕੋਗੇ ਜਦੋਂ ਇੱਕ ਗਮਲਾ ਚੁੱਕ ਕੇ ਕੋਈ ਕਿਸੇ ਦਾ ਸਿਰ ਪਾੜ ਦਊਗਾ? ਆਹ ਜਿਹੜਾ ਟੇਬਲ ਦੇ ਉੱਪਰ ਪੇਪਰ ਵੇਟ ਪਿਆ ਹੋਇਆ, ਇਹ ਤੁਸੀਂ ਉਦੋਂ ਹਟਾਉਂਗੇ ਜਦੋਂ ਪੇਪਰ ਵੇਟ ਚੁੱਕ ਕੇ ਕੋਈ ਕਿਸੇ ਦੇ ਸਿਰ ਦੇ ਉੱਤੇ ਮਾਰ ਦਊਗਾ? ਇਹ ਵੀ ਤੁਸੀਂ ਪਹਿਲਾਂ ਹੀ ਚੱਕ ਦਿਓ, ਤਾਂ ਤੁਸੀਂ ਇਸ ਗੱਲ ਦੀ ਇੰਤਜ਼ਾਰ ਕਿਉਂ ਕਰਨ ਡਏ ਆ ਵੀ ਇਹਦੇ ਨਾਲ ਕੋਈ ਕਿਸੇ ਦਾ ਸਿਰ ਪਾੜ ਦੇਵੇ ਤਾਂ ਫਿਰ ਆਪਾਂ ਠੀਕ ਕਰਨਾ? ਆਹ ਪੈਨ ਲੈ ਕੇ ਆਉਂਦੇ ਆ ਵਿਦਿਆਰਥੀ, ਇਹ ਪੈਨ ਦਾ ਕੋਈ ਬਦਲ ਲੱਭ ਲਓ ਕੋਈ ਹੋਰ, ਕੀ ਲੱਭੂਗੇ ਇਹਦਾ ਬਦਲ? ਆਹ ਨਹੁੰਆਂ ਦੇ ਨਾਲ ਹੀ ਕਈ ਵਾਰੀ ਕੋਈ ਕਿਸੇ ਦੇ ਨਹੁੰਦਰਾ ਮਾਰ ਦਿੰਦਾ ਆ। ਸੋ ਨੁਕਸਾਨ ਕੋਈ ਵੀ ਕਿਸੇ ਤਰੀਕੇ ਦੇ ਨਾਲ ਪਹੁੰਚਾ ਸਕਦਾ ਹੈਗਾ। ਗੱਲ ਇਹ ਆ, ਉਹਨਾਂ ਨੂੰ ਇਹ ਸਮਝਾਉਣ ਦੀ ਜ਼ਰੂਰਤ ਹੁੰਦੀ ਹੈ ਕਿ ਭਾਈ ਇੱਥੇ ਪਈ ਹੋਈ ਇੱਟ, ਇੱਥੇ ਪਿਆ ਹੋਇਆ ਰੋੜਾ, ਇੱਥੇ ਪਿਆ ਹੋਇਆ ਵੱਟਾ, ਇੱਥੇ ਪਿਆ ਹੋਇਆ ਪੇਪਰ ਵੇਟ, ਇੱਥੇ ਪਿਆ ਹੋਇਆ ਪੈਨ, ਇੱਥੇ ਪਿਆ ਹੋਇਆ ਗਮਲਾ, ਉਹ ਚੁੱਕ ਕੇ ਕਿਸੇ ਦੇ ਨਾ ਮਾਰੋ। ਤੁਸੀਂ ਕਿਸੇ ਦੇ ਘਸੁੰਨ ਵੀ ਨਾ ਮਾਰੋ, ਤੁਸੀਂ ਕਿਸੇ ਦੇ ਲਫੇੜਾ ਵੀ ਨਾ ਮਾਰੋ, ਤੇ ਨਾਲ ਹੀ ਭਾਈ ਤੁਸੀਂ ਕਿਸੇ ਦੇ ਬਿਨਾਂ ਗੱਲੋਂ ਬਿਨਾਂ ਗੱਲੋਂ ਕੜਾ ਵੀ ਨਾ ਮਾਰਿਓ। ਸਮਝਾਉਣ ਦੀ ਤਾਂ ਆਹ ਜ਼ਰੂਰਤ ਵਾ, ਪਰ ਨਹੀਂ, ਕੜਾ ਲਹਾਇਆ ਜਾਊਗਾ। ਸੋ ਜਦੋਂ ਜਾ ਕੇ ਉੱਥੇ ਝਾੜ ਝੰਬ ਹੁੰਦੀ ਹੈ ਤਾਂ ਉਸ ਤੋਂ ਬਾਅਦ ਫਿਰ ਸਾਰਾ ਕੁਝ ਠੀਕ ਵੀ ਹੋ ਜਾਂਦਾ ਹੈ। ਫਿਰ ਠੀਕ ਕਿਉਂ ਹੋ ਜਾਂਦਾ ਹੈ? ਫਿਰ ਉਹ ਖਤਰਾ ਕਿਉਂ ਟਲ ਜਾਂਦਾ ਹੈ? ਇਹ ਇੱਕ ਬਹੁਤ ਵੱਡਾ ਸਵਾਲ ਵਾ। ਉਸ ਤੋਂ ਬਾਅਦ ਫਿਰ ਇੱਦਾਂ ਦਾ ਕੋਈ ਉਲਾਮਾ ਕਿਸੇ ਪਾਸਿਓਂ ਆਉਂਦਾ ਵੀ ਨਹੀਂ ਹੈਗਾ। ਵਾਹਵਾ ਮਹੀਨੇ ਫੇਰ ਲੰਘ ਜਾਂਦੇ ਆ, ਕੁਝ ਕੁ ਮਹੀਨੇ ਲੰਘਦੇ ਆ, ਫਿਰ ਦੁਬਾਰਾ ਇਹੀ ਸਮੱਸਿਆ ਕਿਸੇ ਨਾ ਕਿਸੇ ਹੋਰ ਸਕੂਲ ਤੋਂ ਆ ਜਾਂਦੀ ਹੈ। ਸੋ ਇਹ ਵਰਤਾਰਾ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦਾ ਪਿਆ ਆ। ਇਸੇ ਕਰਕੇ ਮੈਨੂੰ ਲੱਗਦਾ ਕਿ ਦੁਨੀਆ ਭਰ ਵਿੱਚ ਵਸਦੇ ਸਿੱਖ ਜਦੋਂ ਉਹਨਾਂ ਦੇ ਕੰਨਾਂ ਵਿੱਚ ਇਸ ਕਿਸਮ ਦੀਆਂ ਖਬਰਾਂ ਪਹੁੰਚਦੀਆਂ ਨੇ ਉਹਨਾਂ ਤੱਕ, ਤਾਂ ਉਹਨਾਂ ਦੇ ਜ਼ਿਹਨ ਵਿੱਚ ਬਾਰ-ਬਾਰ ਫਿਰ ਉਹੀ ਗੱਲ ਆਉਂਦੀ ਹੈ, ਕਾਸ਼ ਕਿਤੇ ਸਾਡੇ ਆਪਣੇ ਮੁਲਕ ਹੁੰਦੇ ਤਾਂ ਸਾਨੂੰ ਇਸ ਤਰੀਕੇ ਦੇ ਨਾਲ ਕੋਈ ਜ਼ਲੀਲ ਨਾ ਕਰਦਾ। ਅਸੀਂ ਜ਼ਲਾਲਤ ਦੇ ਨਾਲ ਭਰੀ ਹੋਈ ਇੱਥੇ ਜ਼ਿੰਦਗੀ ਜਿਉਣ ਡਏ ਹਾਂ।
ਭਾਰਤ ਦਾ ਹੀ ਸੰਵਿਧਾਨ ਇਸੇ ਮੁਲਕ ਦਾ ਜਿੱਥੇ ਰਹਿਣ ਡਏ ਆ ਸਿੱਖ, ਵੀ ਉਹੀ ਤੁਹਾਨੂੰ ਇਸ ਗੱਲ ਦੀ ਆਗਿਆ ਵੀ ਦਿੰਦਾ ਹੈਗਾ, ਪਰ ਕੀ ਪੁਲਿਸ ਪ੍ਰਸ਼ਾਸਨ ਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ ਕਿ ਉਹ ਜਿਹੜੀ ਮੈਨੇਜਮੈਂਟ ਵਾ ਸਕੂਲਾਂ ਦੀ ਆ, ਕਾਲਜਾਂ ਦੀ, ਜਾਂ ਜਿੱਥੇ ਅੱਜ ਰੋਕਿਆ ਗਿਆ ਉਸ ਵਿਦਿਆਰਥੀ ਨੂੰ, ਪੁਲਿਸ ਵਾਲੇ ਵੀ ਰੋਕਣ ਡਏ ਆ, ਕੀ ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਹੈ? ਕੀ ਸਰਕਾਰਾਂ ਪੁਲਿਸ ਵਾਲਿਆਂ ਨੂੰ ਇਹ ਹਦਾਇਤ ਨਹੀਂ ਜਾਰੀ ਕਰਨਗੀਆਂ ਜਾਂ ਕਦੋਂ ਨੂੰ ਕਰਨਗੀਆਂ, ਜਾਂ ਉਹਨਾਂ ਨੇ ਕੀਤੀਆਂ ਹੋਈਆਂ ਨਹੀਂ, ਜਾਂ ਕੀ ਉਹਨਾਂ ਹਦਾਇਤਾਂ ਬਾਰੇ ਪੁਲਿਸ ਨੂੰ ਨਹੀਂ ਪਤਾ ਹੈਗਾ? ਜਦੋਂ ਬਾਰ-ਬਾਰ ਇਸ ਕਿਸਮ ਦੀਆਂ ਘਟਨਾਵਾਂ ਦਾ ਸਿੱਖਾਂ ਨੂੰ ਸਾਹਮਣਾ ਕਰਨਾ ਪੈਂਦਾ ਹੈਗਾ, ਇਸੇ ਕਰਕੇ ਸਿੱਖ ਚਾਹੁੰਦੇ ਆ ਕਿ ਸਾਡੇ ਭਾਈ ਇਸ ਧਰਤੀ ਦੇ ਉੱਪਰ ਕਦੇ ਰਾਜ ਭਾਗ ਹੁੰਦੇ ਸੀਗੇ। ਹੁਣ ਬਹੁਤ ਸਾਰੇ ਲੋਕ ਨਾ ਉੱਥੇ ਫਿਰ ਇਹ ਵੀ ਗੱਲ ਲੱਗ ਪੈਂਦੇ ਕਰਨ ਵੀ ਜੇ ਪੰਜਾਬ ਦੇ ਵਿੱਚ ਸਿੱਖਾਂ ਦੇ ਆਪਣੇ ਰਾਜ ਭਾਗ ਹੋਣ ਤਾਂ ਪੰਜਾਬੋਂ ਬਾਹਰ ਹੋਰ ਸੂਬਿਆਂ ਦੇ ਵਿੱਚ ਉੱਥੇ ਤੁਹਾਡੇ ਮਸਲੇ ਕਿੱਦਾਂ ਹੱਲ ਹੋ ਜਾਣਗੇ? ਫਿਰ ਤਾਂ ਤੁਹਾਨੂੰ ਸਗੋਂ ਜ਼ਿਆਦਾ ਤੰਗ ਕੀਤਾ ਜਾਊਗਾ। ਭੋਲੀਆਂ ਗੱਲਾਂ ਹੋ ਗਈਆਂ। ਮੈਨੂੰ ਲੱਗਦਾ ਅੱਜ ਇਹਨਾਂ ਗੱਲਾਂ ਦੇ ਬਾਬਤ ਬਹੁਤ ਜ਼ਿਆਦਾ ਲੰਮੇਰੀ ਚਰਚਾ ਕਰਨ ਦੀ ਜ਼ਰੂਰਤ ਨਹੀਂ ਹੈ, ਲੋਕ ਸਿਆਣੇ ਹੋ ਚੁੱਕੇ ਆ। ਜੇ ਇਹ ਗੱਲ ਇੱਦਾਂ ਹੋਵੇ ਤਾਂ ਫਿਰ ਜਿੰਨੇ ਵੀ ਮੁਲਕ ਹੈਗੇ ਆ, ਭਾਵੇਂ ਭਾਰਤ ਵਾ, ਜਦੋਂ ਭਾਰਤ ਤੋਂ ਬਾਹਰ ਕਿਸੇ ਹੋਰ ਮੁਲਕ ਦੇ ਵਿੱਚ ਭਾਰਤ ਦੇ ਕਿਸੇ ਨਾਗਰਿਕ ਦੇ ਨਾਲ ਧੱਕਾ ਹੁੰਦਾ ਤਾਂ ਭਾਵੇਂ ਬਹੁਤ ਸਾਰੇ ਮਸਲੇ ਰਹਿ ਵੀ ਜਾਂਦੇ ਹੋਣ, ਪਰ ਇੱਕ ਤੁਹਾਡੇ ਕੋਲ ਅਧਿਕਾਰ ਹੁੰਦਾ ਆ, ਤੁਹਾਡੇ ਕੋਲ ਇੱਕ ਹੱਕ ਹਕੂਕ ਹੁੰਦਾ ਹੈਗਾ, ਤੁਹਾਡੀ ਕਿਸੇ ਮੁਲਕ ਦੇ ਨਾਲ ਕੋਈ ਸੰਧੀ ਹੁੰਦੀ ਹੈ, ਸਾਰਿਆਂ ਮੁਲਕਾਂ ਦੀਆਂ ਸਾਰਿਆਂ ਮੁਲਕਾਂ ਦੇ ਨਾਲ ਕੋਈ ਨਾ ਕੋਈ ਸੰਧੀਆਂ ਹੁੰਦੀਆਂ ਆ। ਸੋ ਉਹਨਾਂ ਦੇ ਤਹਿਤ ਤੁਸੀਂ ਉਹਨਾਂ ਨੂੰ ਕਹਿ ਸਕਦੇ ਹੁੰਦੇ ਆ ਕਿ ਆਹ ਚੀਜ਼ ਇੱਦਾਂ ਨਹੀਂ ਤੇ ਆਹ ਚੀਜ਼ ਇੱਦਾਂ। ਤੋ ਉਸ ਵੇਲੇ ਤਾਂ ਸਗੋਂ ਤੁਹਾਡੇ ਵਾਸਤੇ ਜ਼ਿਆਦਾ ਤੁਹਾਡੇ ਹੱਕ ਹਕੂਕ ਸੁਰੱਖਿਅਤ ਹੁੰਦੇ ਆ। ਉਸ ਵੇਲੇ ਤੁਹਾਡੇ ਹੱਕਾਂ ਹਕੂਕਾਂ ਦੇ ਉੱਪਰ ਸਗੋਂ ਡਾਕਾ ਘੱਟ ਵੱਜਣ ਡਿਆ ਹੁੰਦਾ ਆ। ਇਹ ਜਿਹੜੀਆਂ ਗੱਲਾਂ ਨੇ ਇਹਨਾਂ ਨੂੰ ਬਹੁਤ ਵਿਸਥਾਰ ਸਹਿਤ ਫੇਰ ਕਿਤੇ ਕਰਾਂਗੇ, ਜਾਂ ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਸਗੋਂ ਉਲਟਾ ਇਹਨਾਂ ਗੱਲਾਂ ਨੂੰ ਜਾਣਦੇ ਹੀ ਹੋਣਗੇ ਪਹਿਲਾਂ ਤੋਂ ਵੀ ਇਹ ਗੱਲ ਰੁਕਾਵਟ ਨਹੀਂ ਬਣਦੀ ਹੁੰਦੀ ਵੀ ਜੇ ਐਂ ਹੋ ਗਈ ਤਾਂ ਫਿਰ ਐਂ ਕਿੱਦਾਂ ਹੋਊਗੀ। ਹੁਣ ਜੇ ਕਦੀ ਬ੍ਰਿਟਿਸ਼ ਗੌਰਮੈਂਟ ਇੱਥੇ ਰਾਜ ਕਰਦੀ ਹੁੰਦੀ ਸੀਗੀ ਇਸ ਧਰਤੀ ਦੇ ਉੱਪਰ, ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ ਸੁਪੁੱਤਰ ਮਹਾਰਾਜਾ ਦਲੀਪ ਸਿੰਘ, ਮਹਾਰਾਜਾ ਦਲੀਪ ਸਿੰਘ ਦੀ ਸਮਾਧ ਉੱਥੇ ਬਣੀ ਹੋਈ ਹੈ ਯੂਕੇ ਦੇ ਵਿੱਚ ਮੰਨ ਲਓ, ਤਾਂ ਕੀ ਅੱਜ ਇੱਥੋਂ ਪੰਜਾਬ ਤੋਂ ਜਾਂ ਦੁਨੀਆ ਦੇ ਕਿਸੇ ਕੋਨੇ ਤੋਂ ਵੀ ਸਿੱਖ ਜਾਂ ਪੰਜਾਬੀ ਜਾਂ ਕੋਈ ਵੀ ਉੱਥੇ ਜਾ ਨਹੀਂ ਸਕਦਾ ਹੈਗਾ ਭਲਾ? ਕੀ ਉਹ ਰੋਕਦੇ ਆ? ਅਗਲੇ ਕਹਿਣਗੇ ਇੱਦਾਂ ਵੀ ਤੁਸੀਂ ਮੁਲਕ ਨੂੰ ਆਜ਼ਾਦ ਕਰਾਉਣ ਦੀ ਖਾਤਰ ਪਚਾਸੀ ਪਰਸੈਂਟ ਤੋਂ ਵੱਧ ਕੁਰਬਾਨੀਆਂ ਕੀਤੀਆਂ, ਸਾਨੂੰ ਤੁਸੀਂ ਭਾਰਤ ਤੋਂ ਕੁਝ ਵਰ੍ਹੇ ਪਹਿਲੇ ਤਾਂ ਹੱਲੇ ਕੱਢ ਕੇ ਹਟੇ ਆ, ਤੇ ਤੁਸੀਂ ਸਾਡੀ ਧਰਤੀ ਦੇ ਉੱਪਰ ਆ ਕੇ ਉਸ ਬੰਦੇ ਦੀ ਸਮਾਧ ਦੇ ਉੱਪਰ ਜਾਓਗੇ ਜਿਹੜਾ ਬੰਦਾ ਖੁਦ ਚਾਹੁੰਦਾ ਸੀਗਾ ਕਿ ਸਾਡਾ ਉੱਥੇ ਰਾਜ ਹੁੰਦਾ ਸੀਗਾ ਤੇ ਤੁਸੀਂ ਸਾਡੇ ਰਾਜ ਭਾਗ ਉੱਥੋਂ ਉਖੇੜ ਦਿੱਤੇ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ, ਤੁਸੀਂ ਸਾਡੇ ਵਿਰੁੱਧ ਚਾਲਾਂ ਚੱਲੀਆਂ, ਤੁਸੀਂ ਮੈਨੂੰ ਵੀ ਆਪਣੇ ਰੰਗ ਦੇ ਵਿੱਚ ਰੰਗਣ ਦੇ ਪੂਰੇ ਯਤਨ ਕੀਤੇ। ਉਹ ਤਾਂ ਨਹੀਂ ਕਹਿੰਦੇ ਇੱਦਾਂ, ਅਗਲੇ ਤੁਹਾਨੂੰ ਰੋਕਦੇ ਵੀ ਨਹੀਂ ਹੈਗੇ। ਅਗਲੇ ਕਹਿੰਦੇ ਜਾਓ ਜਿੱਥੇ ਸਮਾਧ ਵਾ, ਉੱਥੇ ਸਾਡੇ ਬਹੁਤ ਸਾਰੇ ਗਾਇਕ ਜਾਂਦੇ ਆ, ਬਹੁਤ ਸਾਰੇ ਆਮ ਲੋਕ ਜਿਹੜੇ ਆ ਉਹ ਵੀ ਉੱਥੇ ਜਾ ਕੇ ਆਉਂਦੇ ਆ, ਫੋਟੋਆਂ ਖਿਚਵਾਉਂਦੇ ਆ ਔਰ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰਦੇ ਆ। ਸੋ ਇਹ ਗੱਲਾਂ ਸਾਬਤ ਕਰਦੀਆਂ ਨੇ ਸਗੋਂ ਉਸ ਵੇਲੇ ਤੁਹਾਡੇ ਹੱਕ ਹਕੂਕ ਵਧੇਰੇ ਸੁਰੱਖਿਅਤ ਹੁੰਦੇ ਆ। ਔਰ ਜੇ ਕਿਸੇ ਨੂੰ ਲੱਗਦਾ ਹੋਵੇ ਕਿ ਨਹੀਂ ਨਹੀਂ ਇਹ ਗੱਲਾਂ ਦੇ ਵਿੱਚ ਕੋਈ ਦਮ ਨਹੀਂ ਹੈਗਾ, ਤੁਹਾਡੇ ਹੱਕ ਹਕੂਕ ਸੁਰੱਖਿਅਤ ਨਹੀਂ ਹੁੰਦੇ ਹੈਗੇ, ਇੱਦਾਂ ਸਗੋਂ ਜ਼ਿਆਦਾ ਵਧੀਆ ਹੁੰਦਾ, ਤਾਂ ਫਿਰ ਮੈਂ ਸਵਾਲ ਕਰਨਾ ਚਾਹੁੰਦਾ ਭਈ ਜੇ ਤੁਹਾਨੂੰ ਲੱਗਦਾ ਕਿ ਉੱਦਾਂ ਵੀ ਕੱਖ ਨਹੀਂ ਹੋਣਾ ਹੈਗਾ ਤੇ ਹੁਣ ਕਿੰਨੇ ਕੁ ਝੰਡੇ ਝੂਲਣ ਡਏ ਆ, ਆਹ ਇੱਕ ਕੜਾ ਤੇ ਅਗਲੇ ਬਰਦਾਸ਼ਤ ਨਹੀਂ ਕਰਦੇ ਹੈਗੇ।
ਇੱਕ ਘਟਨਾ ਨਹੀਂ, ਇਹ ਤੋਂ ਪਹਿਲਾਂ ਕਿੰਨੀਆਂ ਤਾਂ ਘਟਨਾਵਾਂ ਵਾਪਰ ਚੁੱਕੀਆਂ, ਤੁਹਾਡੇ ਸਾਹਮਣੇ ਹੀ ਆ। ਇੱਥੇ ਮੈਂ ਪੜ੍ਹ ਕੇ ਪਤਾ ਨਹੀਂ ਕਿੰਨੀਆਂ ਕੁ ਖਬਰਾਂ ਸੁਣਾ ਚੁੱਕਾ ਇੱਦਾਂ ਦੀਆਂ। ਸਿੱਖਾਂ ਨੂੰ ਕਕਾਰਾਂ ਦੀ ਵਜ੍ਹਾ ਕਰਕੇ ਰੋਕਿਆ ਗਿਆ, ਪ੍ਰੀਖਿਆ ਦੇਣ ਵਾਸਤੇ ਨਹੀਂ ਜਾਣ ਦਿੱਤਾ ਗਿਆ। ਇੱਥੇ ਤਾਂ ਪੰਜਾਬ ਦੀ ਧਰਤੀ ਦੇ ਉੱਪਰ ਪੰਜਾਬੀ ਬੋਲਣ ਦੇ ਉੱਪਰ ਪਾਬੰਦੀ ਲਾਈ ਜਾਂਦੀ ਹੈ। ਕੜਾ ਤਾਂ ਕਿਸੇ ਦਾ ਨੁਕਸਾਨ ਕਰ ਸਕਦਾ, ਉਹ ਕਹਿੰਦੇ ਆ ਇਹ ਗੱਲ, ਤੇ ਪੰਜਾਬ ਦੀ ਧਰਤੀ ਦੇ ਉੱਪਰ ਪੰਜਾਬੀ ਭਾਸ਼ਾ ਦੇ ਵਿੱਚ ਗੱਲ ਕਰਨਾ, ਉਹ ਦੱਸੋ ਜੀ ਕਿਹਦਾ ਨੁਕਸਾਨ ਕਰ ਦਊਗੀ, ਕਿਹਦੇ ਸੱਟ ਮਾਰ ਦਊਗੀ ਉਹ? ਅਗਲਿਆਂ ਦੀਆਂ ਨੀਤੀਆਂ ਆ, ਅਗਲੇ ਆਪਦੀਆਂ ਨੀਤੀਆਂ ਦੇ ਤਹਿਤ ਇਹ ਸਾਰਾ ਕੁਝ ਕਰਦੇ ਜਾ ਰਹੇ ਆ। ਸੋ ਇਸ ਕਰਕੇ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਗੁਰੂ ਪਿਆਰੇ ਖਾਲਸਾ ਜੀ, ਪਤਾ ਤੁਹਾਨੂੰ ਵੀ ਹੈਗਾ ਕਿ ਮਸਲਿਆਂ ਦੀ ਜੜ੍ਹ ਕਿੱਥੇ ਪਈ ਹੈ, ਮਸਲਾ ਕੀ ਹੈਗਾ ਇਹ ਵੀ ਤੁਹਾਨੂੰ ਪਤਾ ਆ। ਸੋ ਮਸਲਿਆਂ ਦੇ ਹੱਲ ਦੇ ਵਾਸਤੇ ਜਿਸ ਰਾਹ ਦੇ ਉੱਤੇ ਜਿਹੜੀ ਸੋਚ ਲੈ ਕੇ ਤੁਰਨਾ ਚਾਹੀਦਾ, ਉਸ ਰਾਹ ਦੇ ਉੱਤੇ ਤੁਰਨ ਦੀ ਜ਼ਰੂਰਤ ਹੈ। ਉਹੋ ਜਿਹੀ ਸੋਚ ਲੈ ਕੇ ਇਹ ਮਸਲੇ ਤਦ ਹੱਲ ਹੋਣੇ ਆ। ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਮੈਂਬਰ ਨੇ ਵਿੱਚ ਦਖਲਅੰਦਾਜ਼ੀ ਕੀਤੀ ਤੇ ਵਿਦਿਆਰਥੀ ਉੱਥੇ ਪੇਪਰ ਪਾ ਕੇ ਤੇ ਆ ਗਿਆ। ਤੇ ਤੁਸੀਂ ਸੋਚ ਕੇ ਦੇਖੋ, ਕਈ ਵਿਦਿਆਰਥੀ ਇੱਦਾਂ ਦੇ ਹੋਣਗੇ ਜਿਹੜੇ ਨਾ ਅੜੇ ਹੋਣਗੇ, ਜਿਨ੍ਹਾਂ ਨੇ ਕਹਿ ਤਾ ਹੋਊਗਾ ਚੁੱਪ ਚਪੀਤੇ ਠੀਕ ਆ ਜੀ, ਕੜਾ ਲਾਹੁਣ ਨੂੰ ਕਿਹਾ ਤੇ ਲਓ ਜੀ ਕੜਾ ਲਾਹ ਕੇ ਮੈਂ ਰੱਖ ਦਿੱਤਾ, ਤੇ ਉਹ ਪ੍ਰੀਖਿਆ ਦੇ ਕੇ ਘਰ ਆ ਗਏ ਹੋਣਗੇ। ਕਿੰਨੇ ਹੋਣਗੇ ਇੱਦਾਂ ਦੇ ਕੇਸ ਜਿਹੜੇ ਉਜਾਗਰ ਨਹੀਂ ਹੋਏ, ਜਿਹੜੇ ਜਨਤਕ ਨਹੀਂ ਹੋਏ, ਜਿਹੜੇ ਸੋਸ਼ਲ ਮੀਡੀਆ ਦੇ ਵਿੱਚ ਚਰਚਾ ਦਾ ਹਿੱਸਾ ਨਹੀਂ ਬਣੇ, ਜਿਹੜੇ ਮਸਲੇ ਕਿੰਨੇ ਹੋਣਗੇ ਉਹ? ਸੋ ਕੀ ਤੁਹਾਨੂੰ ਲੱਗਦਾ ਕਿ ਇਸ ਤਰੀਕੇ ਦੇ ਨਾਲ ਜ਼ਲਾਲਤ ਤੁਹਾਨੂੰ ਝੱਲਦੇ ਰਹਿਣਾ ਚਾਹੀਦਾ, ਜਾਂ ਤੁਹਾਨੂੰ ਲੱਗਦਾ ਕਿ ਇਸ ਜ਼ਲਾਲਤ ਤੋਂ ਬਚਣ ਦੇ ਲਈ ਕੋਈ ਨਾ ਕੋਈ ਢੰਗ ਤਰੀਕੇ ਲੱਭਣੇ ਪੈਣਗੇ? ਕਿਹੜਾ ਢੰਗ ਤਰੀਕਾ ਤੁਹਾਨੂੰ ਲੱਗਦਾ ਕਿ ਸਿੱਖ ਇਸ ਜ਼ਲਾਲਤ ਤੋਂ ਕਿਸ ਤਰੀਕੇ ਦੇ ਨਾਲ ਨਿਕਲ ਸਕਦੇ ਆ? ਜ਼ਰੂਰ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਦਿਓ। ਸੋ ਜਦੋਂ ਤੱਕ ਕੁਝ ਹੋਰ ਨਹੀਂ ਹੁੰਦਾ ਹੈਗਾ ਤਾਂ ਮੈਨੂੰ ਲੱਗਦਾ ਕਿ ਘੱਟੋ ਘੱਟ ਜਿਹੜੇ ਲੋਕ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦੇ ਆ ਕਿ ਭਾਰਤ ਇੱਕ ਧਰਮ ਨਿਰਪੱਖ ਦੇਸ਼ ਹੈ ਔਰ ਜਿਹੜਾ ਇੱਥੋਂ ਦਾ ਵਿਧੀ ਵਿਧਾਨ, ਇੱਥੋਂ ਦਾ ਸੰਵਿਧਾਨ, ਇੱਥੋਂ ਦਾ ਕਾਨੂੰਨ ਹੈਗਾ, ਉਹ ਤੁਹਾਨੂੰ ਕਿਰਪਾਨ ਕੈਰੀ ਕਰਨ ਦੀ ਆਗਿਆ ਦਿੰਦਾ, ਤੁਹਾਨੂੰ ਪੰਜ ਕਕਾਰ ਧਾਰਨ ਕਰਨ ਦੀ ਆਗਿਆ ਦਿੰਦਾ, ਤੁਹਾਡੇ 'ਤੇ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ ਹੈ। ਫਿਰ ਘੱਟੋ ਘੱਟ ਭਾਈ ਓਨਾ ਸਮਾਂ ਜਿਹੜੇ ਰਾਸ਼ਟਰਵਾਦੀ ਸਾਡੇ ਸਿੱਖ ਵੀ ਹੈਗੇ ਆ, ਕਈ ਭਾਜਪਾ ਦੇ ਵਿੱਚ ਵੀ ਹੈਗੇ ਆ, ਉੱਚੇ ਅਹੁਦਿਆਂ ਦੇ ਉੱਪਰ ਵੀ ਹੈਗੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਤੱਕ ਉਹ ਅਪਰੋਚ ਕਰਕੇ ਉਹ ਕਹਿ ਨਹੀਂ ਸਕਦੇ ਹੈਗੇ ਇੰਨੀ ਗੱਲ ਘੱਟੋ ਘੱਟ ਵੀ ਭਾਈ ਤੁਸੀਂ ਜਿਹੜੇ ਸਾਡੇ ਸਿੱਖ ਹੈਗੇ ਆ ਉਹਨਾਂ ਬੱਚਿਆਂ ਨੂੰ ਇਸ ਤਰੀਕੇ ਦੇ ਨਾਲ ਜ਼ਲੀਲ ਨਾ ਹੋਣ ਦਿਓ। ਵੀ ਤੁਸੀਂ ਪੁਲਿਸ, ਤੁਸੀਂ ਪ੍ਰਸ਼ਾਸਨ, ਤੁਸੀਂ ਜਿਹੜੀਆਂ ਵੱਖ-ਵੱਖ ਮੈਨੇਜਮੈਂਟਸ ਹੈਗੀਆਂ ਨੇ, ਪ੍ਰਬੰਧਕ ਧਿਰਾਂ ਹੈਗੀਆਂ ਨੇ ਜਿਹੜੀਆਂ ਜਿਹੜੀਆਂ ਸਕੂਲ, ਕਾਲਜਸ ਜਾਂ ਯੂਨੀਵਰਸਿਟੀਜ਼ ਨੂੰ ਚਲਾਉਂਦੀਆਂ ਨੇ, ਤੁਸੀਂ ਉਹਨਾਂ ਨੂੰ ਹਦਾਇਤਾਂ ਜਾਰੀ ਕਰੋ ਕਿ ਨਹੀਂ ਭਾਈ, ਤੁਸੀਂ ਸਿੱਖਾਂ ਨੂੰ ਇਸ ਤਰੀਕੇ ਦੇ ਨਾਲ ਰੋਕ ਨਹੀਂ ਸਕਦੇ, ਉਹਨਾਂ ਦਾ ਤੁਸੀਂ ਕੜਾ ਉਤਾਰ ਨਹੀਂ ਸਕਦੇ। ਕੀ ਇਸ ਗੱਲ ਦਾ ਕੋਈ ਇੰਤਜ਼ਾਮ ਉਹ ਕਰਨਗੇ? ਕੀ ਉਹ ਆਵਾਜ਼ ਬੁਲੰਦ ਕਰਨਗੇ ਜਾਂ ਫਿਰ ਨਹੀਂ, ਬਸ ਆਪਾਂ ਐ ਚਾਕਰੀ ਕਰਨੀ ਹੱਥ ਜੋੜ ਕੇ ਬਸ, ਜਾਂ ਸਿਰਫ ਇੱਥੇ ਤੱਕ ਹੀ ਸੀਮਿਤ ਹੋ ਕੇ ਰਹਿਣਾ? ਸੋ ਸਮੁੱਚੇ ਰੂਪ ਦੇ ਵਿੱਚ ਸਾਰੇ ਮਸਲਿਆਂ ਦਾ ਹੱਲ ਕੀ ਹੈ, ਜ਼ਰੂਰ ਕਮੈਂਟ ਕਰਕੇ ਤੁਸੀਂ ਆਪਣੀ ਰਾਏ ਦਿਓ। ਬਹੁਤ ਬਹੁਤ ਧੰਨਵਾਦ।